ਦਿਆ ਨਿਓ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜਾਈ ਆਏ ਦਿਨ ਚੋਰੀ ਲੁੱਟਾ ਖੋਹਾਂ ਦੀਆਂ ਵਾਰਦਾਤਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਫਿਲੌਰ ਨੂਰਮਹਿਲ ਬੱਸ ਸਟੈਂਡ ਵਿਖੇ ਇੱਕ ਔਰਤ ਦਾ ਮੋਬਾਈਲ ਖੋ ਕੇ ਤਿੰਨ ਚੋਰ ਪਜੇ ਤਾਂ ਲੇਡੀਜ਼ ਦੇ ਰੋਲਾ ਪਾਇਆ ਜਿਸ ਦੌਰਾਨ ਲੋਕਾਂ ਦੀ ਮਦਦ ਦੇ ਨਾਲ ਥੋੜੀ ਦੂਰ ਅਕਲਪੁਰ ਰੋਡ ਤੇ ਲੋਕਾਂ ਨੇ ਕੀਤਾ ਇੱਕ ਚੋਰ ਨੂੰ ਕਾਬੂ ਦੋ ਚੋਰ ਪਜ ਗਏ ਇੱਕ ਹੋਰ ਲੇਡੀਜ਼ ਦਾ ਮੋਬਾਈਲ ਫੋਨ ਫਿਲੌਰ ਬਾਜ਼ਾਰ ਵਿੱਚੋਂ ਖੋਹ ਹੋਇਆ ਇਸ ਤੋਂ ਪਹਿਲਾਂ ਉਸਨੇ ਇਹਨਾਂ ਦਾ ਮੋਟਰਸਾਈਕਲ ਪਹਿਚਾਣ ਲਿਆ ਮੌਕੇ ਤੇ ਥਾਣਾ ਫਿਲੌਰ ਤੋਂ ਥਾਣੇਦਾਰ ਜਸਵਿੰਦਰ ਸਿੰਘ ਜੀ ਆਪਣੀ ਪੁਲਿਸ ਟੀਮ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੇ ਅਤੇ ਉਸ ਮੁੰਡੇ ਨੂੰ ਕਬਜ਼ੇ ਵਿੱਚ ਲੈ ਆ ਤੇ ਥਾਣਾ ਫਿਲੌਰ ਲੈ ਗਏ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਬਾਅਦ ਕੀ ਪੁੱਛਗਿੱਛ ਕਰ ਰਹੇ ਹਾਂ ਡਾਕਟਰ ਰਾਣਾ ਅਪਰਾਧੀ ਫਿਲੌਰ ਤੋਂ ਖਾਸ ਰਿਪੋਰਟ ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਜੀ

ਜੀ ਮੈਂ ਨਿਕਲ ਗਿਆ ਸਪੀਡ ਮੈਂ ਕਿੰਨੇ ਲੜਕੇ ਦੇਖੇ 3 ਥੇ अब ये एक आदमी इधर पकड़ा हुआ है इसमें आप पहचान सकते हो ये हैं मैंने पीछे से देखा था अचानक ही लेके भाग गए मैं आगे से देख नहीं पाई बाइक में स्पीड में थे ये भी साहब ने जो ऑफिशियल की टी-शर्ट ये शर्ट पीछे हाँ जी पीछे से ब्लू कलर का डाले थे ये मुंडा भी नाली सेगा इनको मैंने नहीं देखा पीछे से ब्लू कलर की जैकेट पहनी हुई थी नाम जी वंदना पाल कौन से गांव से नहीं ਆਪ ਦਾ ਕੰਮ ਹੋ ਗਿਆ ਲੁਧਿਆਣਾ ਪਾਕਾ ਵੀ ਜਾਣਾ ਸੀ ਜਾਣਾ ਚਾਹੀਦਾ ਤੁਸੀਂ ਹੁਣ ਮੋਬਾਈਲ ਚੋਰੀ ਕੀਤਾ ਆ ਕਿੰਨੇ ਜਣੇ ਸੀਗੇ 10 7000 ਰੋਜਾਣੀ ਨਾਲ ਸੀ ਭਾਜੀ ਕਿੱਥੇ ਗਏ ਬੰਦੇ ਬੰਦੇ ਭਾਜੀ ਇੱਧਰ ਨੂੰ ਭੱਜੇ ਆ ਆ ਕਿਹ ਕਿੱਧਰੋਂ ਆਕਰਪੁਰੋਂ ਆ ਜਿਹੜਾ ਰੋਡ ਹੈ ਜੇ ਮੈਂ ਰੋਡ ਆਕਰਪੁਰ ਰੋਡ ਇੱਧਰ ਨੂੰ ਭੱਜੇ ਆ ਆ ਕਿਹੜਾ ਰੋਡ ਭਾਜੀ ਆਕਰਪੁਰ ਰੋਡ ਦੂਰ ਤੋਂ ਨਹੀਂ ਹੋਇਆ ਨਹੀਂ ਕਿਹੜੇ ਪਿੰਡ ਦੇ ਆ ਭਾਜੀ ਤੁਸੀਂ ਕਿਹੜੇ ਪਿੰਡ ਤੋਂ ਆ ਜੀ ਭੱਜ ਗਿਆ ਭਾਜੀ ਸਹੀ ਡਰੈਸ ਦੱਸਿਓ ਵੀਰੇ ਭੱਜ ਗਿਆ ਭਾਜੀ ਜੇਸੂ ਪਸਨਾ ਸਤੀਗੋੜ ਦਸੀ ਆੜਗਾ ਦੇ ਕੋਲ ਕਿੱਥੇ ਬਣਾ ਕੇ ਆਇਆ। ਆਈਏ। ਆਈਏ ਤੇ ਕੋਇਆ ਸੀਗਾ। ਆਈਏ ਬਰਾਮਦ ਆਦਾ ਡੇਰਾ ਵਾ ਸੁਰਗੇ ਬਾਬੂ ਨਹੀਂ ਰਹਿਣਾ ਪਹਿਲਾਂ ਫੋਨ ਲਖ ਲੈਣਾ। ਆਈਏ। ਬਸ ਮੈਂ ਕਿਹਾ ਤੂੰ ਲਾ ਦੇ। ਲੈ ਰਹੀ ਹਾਂ ਉਹ ਲੱਗ। ਆਪਾਂ ਕਰਾ। ਲੈ ਆਏ ਠੋਕ। ਐਸੇ ਕਰਮ ਕੀ ਆਇਸੀ ਕਿ ਤੂੰ। ਇਹ ਤਾਂ ਰੋਜ ਦਾ ਕੰਮ ਆ। ਨਹੀਂ ਭਾਜੀ। ਭਾਈ ਪਹਿਲੀ ਵਾਰੀ ਗੱਲ ਤੂੰ ਅੱਗੇ ਮਾਰਨ ਮੰਗਦਾ। ਇਨਾਮ ਕਿਹਦਾ ਹਾਂ ਤਾਂ। ਮੇਰਾ ਸੁਖਵੀਰ ਭਾਈ ਹਾਂ ਜੀ ਕਿੱਥੇ ਦਾ ਰਹਿਣ ਵਾਲਾ ਬਰਗਾ ਭਾਈ ਹਾਂ ਜੀ ਬਰਗਾ ਭਾਈ ਬਿਲਕੁਲ ਹਾਂ ਜੀ ਸੱਚੀ ਗੱਲ ਸੱਚੀ ਗੱਲ ਹਾਂ ਜੀ ਸਰ ਮੌਕੇ ਤੇ ਹੁਣ ਚੋਰ ਫੜਿਆ ਜਿਦ ਤਰਾ ਮੋਬਾਈਲ ਫੜ ਕੇ ਭੁਗਜ ਰਹੇ ਸੀਗੇ ਹਾਂ ਜੀ ਭਰ ਲੈ ਜੀ ਇੱਕ ਬੰਦਾ ਫੜਿਆ ਜੀ ਦੋ ਬੰਦੇ ਦੇ ਨਾਲ ਤੇ ਭੱਜਿਆ ਉਹ ਦੇ ਦੇ ਮੋਟਰਸਾਈਕਲ ਵੀ ਫੜ ਲਿਆ ਨਾਲ ਤਾਂ ਇੱਕ ਮੋਟਰਸਾਈਕਲ ਮੌਕੇ ਤੇ ਫੜਿਆ ਗਿਆ ਹਾਂ ਜੀ ਮੋਟਰਸਾਈਕਲ ਫੜਿਆ ਕਿੱਥੇ ਦਾ ਰਹਿਣ ਵਾਲਾ ਇਹ ਹਵਾ ਜੀ ਆਪਣੇ اڏهل اڏادتا آهي اُس حوالي دے کو پڇي شي تينو پڇي شي هو اُس کوس کرديا پنجاب دي هر خبر سابھ توں پهرن لئی ویکھن لئی ساتا چنل كي پيڈی